ਕਿਸਾਨੀ ਵਾਲੇ ਮਸਲੇ ਤੇ ਹੁਣ ਗੱਲ ਕਿੱਥੇ ਖੜੀ ਹੈ? ਤੁਸੀਂ ਇਸ ਧਰਨੇ ਨੂੰ ਕਿਵੇਂ ਵੇਖਦੇ ਹੋ?
ਅੱਜ ਦੇ ਦਿਨ ਪੰਜਾਬ ਦਾ ਕਿਸਾਨ ਜਿਹੜਾ ਹੈ, ਇੱਕ ਇਨਕਮ ਗਾਰੰਟੀ ਮੰਗਦਾ ਵੀ ਮੇਰੀ ਇੰਨੀ ਕਿ ਮੈਂ ਆਪਣੀ ਜ਼ਿੰਦਗੀ ਇੱਜ਼ਤ ਨਾਲ ਜੀ ਸਕਾਂ, ਸੋਹਣੀ ਬਸਰ ਕਰ ਸਕਾਂ ਸਾਹਿਬ।
ਇੱਜ਼ਤ ਨਾਲ ਸੋਹਣੀ ਬਸਰ ਕਰ ਲਾਂ, ਵੀ ਉਨੀ ਫਿਕਸ ਇਨਕਮ ਆ ਜਾਵੇ ਮੇਰੀ।
ਅੱਜ ਤੁਸੀਂ ਕਹੋ ਵੀ ਸੋਢੀ ਸਾਹਿਬ ਬੈਠੇ ਹੈ ਤੇ ਸੁਨੀਲ ਇੱਥੇ ਕੋਈ ਨਾ ਕੋਈ ਇਹੋ ਜਿਹਾ ਗੁਰਮੰਤਰ ਦੇ ਦੂਗਾ ਸਾਹਿਬ, ਮੇਰਾ ਕੋਈ ਪਤੰਜਲੀ ਹੈ ਨਹੀਂ ਸਾਹਿਬ। ਉਹ ਪਤੰਜਲੀ ਵਾਲੇ ਨੂੰ ਅੱਜ ਬਈ ਮੈਂ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਨਾਮ ਮੇਰੇ ਇਸ ਕਰਕੇ ਆ ਗਿਆ ਵੀ ਟੀਵੀ ਤੇ ਚੱਲੀ ਜਾਂਦਾ ਸੀ ਵੀ ਜੇ MSP ਹੀ ਹੱਲ ਹੁੰਦੀ, MSP ਤਾਂ ਮੇਰੇ ਤੇ ਲਾਗੂ ਨਹੀਂ ਹੁੰਦੀ ਸਰ। ਮੇਰੇ ਤਾਂ ਉੱਥੇ ਝੋਨਾ ਹੁੰਦਾ ਹੀ ਨਹੀਂ, ਮੇਰੇ ਤਾਂ ਪਾਣੀ ਹੈ ਨਹੀਂ, ਅਸੀਂ ਪਾਣੀ ਨੂੰ ਚੀਕਾਂ ਮਾਰੀ ਜਾਂਦੇ ਹਾਂ। ਮੈਂ ਵੀ ਕਿਸਾਨ ਹੀ ਹਾਂ, ਛੱਡੋ ਲੀਡਰੀ ਨੂੰ। ਸਵੇਰੇ ਮੈਨੂੰ ਇਹ ਕਹਿ ਦੇਣ ਵੀ ਤੂੰ ਆਪਦਾ ਬਸਤਾ ਚੱਕ ਕੇ ਬਾਹਰ ਜਾ, ਫਿਰ ਉੱਥੇ ਵਾਲੇ ਲੋਕ ਉਹ ਉਹਨਾਂ ਦੀ ਹਰੇਕ ਖਿੱਤੇ ਦੀ ਸਮੱਸਿਆ ਅਲੱਗ-ਅਲੱਗ ਹੈ। ਸੋ ਕਈ ਗੱਲਾਂ ਦੇ ਵਿੱਚ ਵਜਨ ਹੈ, ਬਟ ਜਿਸਕਾ ਕਾਮ ਉਸੀ ਕੋ ਸਾਜੇ। MSP is not a cure. ਉਹ ਪਹਿਲਾਂ ਪੁਰਾਣੇ ਟਾਈਮ 'ਚ ਹੁੰਦਾ ਸੀ ਨਾ ਪੈਨਸਲੀਨ ਨਾਲ ਟੀਕਾ, ਜਿਹੜੀ ਬਿਮਾਰੀ ਪੈਨਸਲੀਨ ਠੋਕਦੇ ਸੀ।
ਪੈਨਸਲੀਨ ਠੋਕ ਦਿੰਦੇ ਸੀ।
ਹੁਣ ਆਹ ਬੜੀ ਕੰਪਲੈਕਸ ਇਸ਼ੂ ਹੈ। ਐ ਨਹੀਂ ਵੀ ਮੈਂ, ਹੋ ਸਕਦਾ ਮੈਨੂੰ ਯੋਗਾ ਕਰਨੀ ਆਉਂਦੀ ਹੋਵੇ, ਪਰ ਮੈਂ ਕੈਂਸਰ ਦਾ ਇਲਾਜ ਨਹੀਂ ਕਰ ਸਕਦਾ ਸਾਹਿਬ। ਅਸੀਂ ਖੇਤੀ ਕਰਦੇ ਹਾਂ, ਮੈਨੂੰ ਫਸਲ ਉਗਾਉਣ 'ਚ ਮਾਹਿਰ ਹੈ ਸਾਹਿਬ, ਅਸੀਂ ਪੰਜਾਬ ਦਾ ਕਿਸਾਨ ਮਾਹਿਰ ਹੈ। MSP guarantee ਵੀ ਕਰਦੇ ਹੋਗੇ, ਉਹ ਕਹਿੰਦਾ ਨਾ ਕੀ ਨਾਗ ਕੀ ਪਾ ਕੇ ਤਾਂ ਨਹਾਊਗਾ, ਕੀ ਨਿਚੋੜੂਗਾ, ਕੀ ਸਭ ਉਹਨੂੰ ਕੀ ਹੋ ਜਾਊਗਾ, ਉਹਦੇ ਨਾਲ ਬੱਚਾ ਪੜ੍ਹ ਲੂਗਾ।
ਬਿਲਕੁਲ ਠੀਕ ਗੱਲ ਹੈ।
ਉਹਦਾ ਆਮਦਨ ਵਧਾਉਣ ਦੀ ਸੋਚੋ ਸਾਹਿਬ। MSP ਤੇ ਜਿਵੇਂ ਰਿਕਾਰਡ ਫਸ ਜਾਂਦਾ ਨਹੀਂ, ਸਾਡਾ ਰਿਕਾਰਡ ਫਸ ਗਿਆ ਵੀ ਅਸੀਂ MSP ਲੈ ਕੇ, MSP ਨਾਲ ਸਾਰੇ ਮਸਲੇ ਹੱਲ ਹੁੰਦੇ। ਮੈਂ ਨਾਲ ਆ ਤੁਹਾਡੇ ਲੈ ਕੇ ਜਾਓਗੇ ਕਾਂਗਰਸ।
ਐਗਰੇਰੀਅਨ ਸਟੇਟ ਹੈ ਜਾਖੜ ਸਾਹਿਬ, ਤੇ ਤੁਸੀਂ ਖੁਦ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਚਾਹੇ ਤੁਸੀਂ ਆਪੋਜੀਸ਼ਨ ਚ ਰਹੇ ਹੋ ਚਾਹੇ ਰੂਲਿੰਗ 'ਚ, ਤੁਸੀਂ ਕਿਸਾਨ ਹਿਤੈਸ਼ੀ ਹਮੇਸ਼ਾ ਗੱਲ ਕੀਤੀ ਹੈ। ਤੁਹਾਡੀਆਂ ਬਹੁਤ ਸਾਰੀਆਂ ਪ੍ਰੈਸ ਕਾਨਫਰੰਸ ਅਸੀਂ ਆਪ ਵੀ ਅਟੈਂਡ ਕੀਤੀਆਂ। ਆਹ ਮਸਲਾ ਜਿਹੜਾ ਹੁਣ ਫਿਰ ਉਲਝਿਆ ਪਿਆ, ਤੁਸੀਂ ਕਈ ਵਾਰ ਇਹ ਤੇ ਬੋਲ ਚੁੱਕੇ ਹੋ, ਪਰ ਇੰਟਰਵਿਊ ਤੇ ਸੁਭਾਵਿਕ ਇੱਕ ਸਵਾਲ ਬਣਦਾ ਹੈ, ਕਿਸਾਨੀ ਵਾਲੇ ਮਸਲੇ ਤੇ ਹੁਣ ਗੱਲ ਕਿੱਥੇ ਖੜੀ ਹੈ? ਤੁਸੀਂ ਇਸ ਧਰਨੇ ਨੂੰ ਕਿਵੇਂ ਵੇਖਦੇ ਹੋ?
ਮਸਲਾ ਧਰਨੇ ਦਾ ਨਹੀਂ ਸਾਹਿਬ, ਧਰਨਾ ਇਕੱਲਾ ਸ਼ੰਭੂ ਬਾਰਡਰ ਨੂੰ ਛੱਡੋ ਜਾਂ ਪੰਜਾਬ ਨੂੰ ਛੱਡੋ, ਸਾਰੀ ਦੁਨੀਆ 'ਚ ਅੱਜ ਧਰਨੇ ਲੱਗ ਰਹੇ। ਤੁਸੀਂ ਦੇਖਿਆ ਪੈਰਿਸ ਦੇ ਅੰਦਰ ਦੇਖਿਆ, ਬਰਲਿਨ ਦੇ ਅੰਦਰ ਦੇਖਿਆ, ਸਟਾਕਹੋਮ, ਹਰੇਕ ਥਾਂ ਕਿਸਾਨ ਸੜਕਾਂ ਤੇ ਉਤਰਿਆ ਫਿਰਦਾ ਹੈ। ਇੱਕ ਗੱਲ ਤਾਂ ਇਹਦੇ ਚੋਂ ਬਿਲਕੁਲ ਨਿਕਲਦੀ ਹੈ, ਅਗਰ ਆਪਾਂ ਨਿਸ਼ਪੱਖ ਹੋ ਕੇ ਦੇਖੀਏ ਇਸ ਪਾਸਿਓਂ, ਉਹ ਹੈ ਵੀ ਕਿਸਾਨੀ ਜਿਹੜਾ ਹੈ ਕੋਈ ਲਾਹੇਵੰਦ ਰੁਜ਼ਗਾਰ ਕਹਿ ਲਓ, ਵੇ ਆਫ ਲਾਈਫ ਕਹਿ ਲਓ, ਆਹ ਹੈ ਨਹੀਂ ਸਾਹਿਬ। ਹਰੇਕ ਥਾਂ ਕਿਸਾਨ ਪਰੇਸ਼ਾਨ ਹੈ। ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਹੈ ਵੀ ਕਿਸਾਨ, ਇੱਕ ਤਾਂ ਆਮਦਨ ਨਹੀਂ ਇਹਦੇ 'ਚ ਘਟਦੀ ਜਾ ਰਹੀ ਹੈ, ਦੂਜਾ ਅਨਸਰਟਨਿਟੀ। ਸਾਡੇ ਸਾਰੇ ਦਾ ਸਾਰਾ ਕਿਸਾਨੀ ਦਾ ਜਿਹੜਾ ਹੈ ਉਹ ਟੈਂਪਰੇਚਰ ਵੱਧ ਗਿਆ ਜੀ, ਘਟ ਗਿਆ ਜੀ, ਲੂ ਚੱਲ ਗਈ ਜੀ, ਹਿਊਮਿਡਿਟੀ ਵੱਧ ਗਈ ਜੀ, ਮੀਂਹ ਆ ਗਿਆ ਜੀ, ਹੜ੍ਹ ਆ ਗਿਆ ਜੀ। ਸਾਡਾ ਤਾਂ ਸਾਰੇ ਦਾ ਸਾਰਾ ਜਿੱਦਣ ਤੋਂ ਬੀਜਦੇ ਆ, ਜਿੱਦਣ ਤੋਂ ਹੀ ਵੱਢ ਕੇ ਲੈ ਕੇ ਆਉਂਦੇ ਆ, ਉਦੋਂ ਤਾਈਂ ਰੱਬ ਦੇ ਆਸਰੇ ਤੁਰਿਆ ਜਾਂਦਾ ਵੀ ਟੈਂਪਰੇਚਰ ਵੱਧ ਗਿਆ, ਘਟ ਗਿਆ। ਇਹਨਾਂ ਹਾਲਾਤਾਂ ਦੇ ਵਿੱਚ ਅੱਜ ਜਦੋਂ ਕਿਸਾਨ ਗੱਲ ਕਰਦੇ ਹੈ, they are looking for, ਮੇਰਾ ਮੰਨਣਾ ਹੈ ਵੀ ਐਜ਼ ਏ ਕਿਸਾਨ ਮੈਂ ਗੱਲ ਕਰ ਰਿਹਾ, ਮੈਂ ਕਿਸੇ ਦੀ ਡਿਮਾਂਡ ਦੇ ਉੱਤੇ ਕਮੈਂਟ ਨਹੀਂ ਕਰਦਾ ਵੀ ਉਹ ਕੀ ਮੰਗੀ ਜਾਂਦੇ ਹੈ, ਕੀ ਮੰਗਣਾ ਚਾਹੀਦਾ, ਉਹ ਉਹਨਾਂ ਦਾ ਆਪਦਾ ਹਰੇਕ ਦੀ ਸੋਚ ਹੈ। ਮੇਰੀ ਸੋਚ ਹੈ ਵੀ ਅੱਜ ਦੇ ਦਿਨ ਪੰਜਾਬ ਦਾ ਕਿਸਾਨ ਜਿਹੜਾ ਹੈ ਇੱਕ ਇਨਕਮ ਗਾਰੰਟੀ ਮੰਗਦਾ ਵੀ ਮੇਰੀ ਇੰਨੀ ਕੁ ਮੈਂ ਆਪਣੀ ਜ਼ਿੰਦਗੀ ਇੱਜ਼ਤ ਨਾਲ ਜੀ ਸਕਾਂ, ਸੋਹਣੀ ਬਸਰ ਕਰ ਸਕਾਂ ਸਾਹਿਬ।
ਇੱਜ਼ਤ ਨਾਲ ਸੋਹਣੀ ਬਸਰ ਕਰ ਲਾਂ, ਵੀ ਉਨੀ ਫਿਕਸ ਇਨਕਮ ਆ ਜਾਵੇ ਮੇਰੀ।
ਉਹ ਇਸ ਖੇਤੀ ਦੇ ਵਿੱਚੋਂ ਅੱਜ ਦੇ ਦਿਨ ਉਹਨੂੰ ਆਸ ਲੱਗਦੀ ਨਹੀਂ। ਇਹਦੇ ਕਰਕੇ ਆ ਜਿਹੜੀ ਸਮੱਸਿਆ ਹੈ ਨਾ ਜੀ, ਇਹਨੂੰ ਬਾਰ-ਬਾਰ ਇੱਕ ਵਾਰੀ ਠੱਪੀ ਗਈ, ਫੇਰ ਬਾਹਰ ਆ ਜੂਗੀ। ਇਹਨੂੰ ਹੁਣ ਤੁਸੀਂ ਢੱਕ ਨਹੀਂ ਸਕਦੇ। ਇਸ is a issue which time has come.
ਜੀ।
ਕਿਸਾਨੀ ਦੇ ਮੁੱਦੇ ਉੱਤੇ ਸਾਰੀ ਦੁਨੀਆ 'ਚ ਗੱਲਬਾਤ ਚਾਲੂ ਹੋਈ ਖੜੀ ਹੈ, ਚਾਹੇ ਉਹ ਪ੍ਰਾਈਮ ਮਿਨਿਸਟਰ ਫਰਾਂਸ ਦਾ ਹੈ, ਪ੍ਰੈਜ਼ੀਡੈਂਟ ਆਫ ਫਰਾਂਸ, ਉਹ ਜਾ ਕੇ ਗੱਲ ਕਰਦਾ ਵੀ ਇਸ ਇਸ਼ੂ ਨੂੰ ਟੇਕ ਅਪ ਕਰਾਂਗੇ, ਚਾਹੇ ਜਰਮਨੀ ਦੇ ਅੰਦਰ ਗੱਲ ਹੋ ਰਹੀ ਹੈ, ਚਾਹੇ ਇੱਥੇ ਗੱਲ ਹੋ ਰਹੀ ਹੈ। ਕਿਸਾਨੀ ਦੇ ਮੁੱਦੇ ਨੂੰ ਬਹੁਤ ਹੀ ਗੰਭੀਰਤਾ ਨਾਲ ਘੋਖਣਾ ਪਊਗਾ। ਉਹ ਗੱਲ ਫੇਰ ਉੱਥੇ ਆ ਜਾਂਦੀ ਹੈ, ਬੜਾ ਕੰਪਲੈਕਸ ਇਸ਼ੂ ਹੈ। ਅੱਜ ਤੁਸੀਂ ਕਹੋ ਵੀ ਸੋਢੀ ਸਾਹਿਬ ਬੈਠੇ ਹੈ ਤੇ ਸੁਨੀਲ ਇੱਥੇ ਕੋਈ ਨਾ ਕੋਈ ਇਹੋ ਜਿਹਾ ਗੁਰਮੰਤਰ ਦੇ ਦੂਗਾ ਸਾਹਿਬ, ਮੇਰਾ ਕੋਈ ਪਤੰਜਲੀ ਹੈ ਨਹੀਂ ਸਾਹਿਬ। ਉਹ ਪਤੰਜਲੀ ਵਾਲੇ ਨੂੰ ਅੱਜ ਬਈ ਮੈਂ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਨਾਮ ਮੇਰੇ ਇਸ ਕਰਕੇ ਆ ਗਿਆ ਵੀ ਟੀਵੀ ਤੇ ਚੱਲੀ ਜਾਂਦਾ ਸੀ ਵੀ ਸੁਪਰੀਮ ਕੋਰਟ ਨੇ ਬੁਲਾ ਲਿਆ ਉਹਨਾਂ ਨੂੰ, ਬਾਬਾ ਜੀ ਨੂੰ, ਵੀ ਆ ਜਾਓ ਕਿਉਂਕਿ ਉਹ ਵੀ ਕਹਿੰਦੇ ਸੀ ਮੈਂ ਕੈਂਸਰ ਦਾ ਇਲਾਜ ਕਰ ਦਿੰਦਾ।
ਜੀ, ਹਾਂਜੀ।
ਸਭ ਮੇਰੇ ਕੋਲ ਕੋਈ ਇਲਾਜ ਹੀ ਨਹੀਂ। ਇਹ ਸਾਰਿਆਂ ਨੂੰ ਰਲ ਮਿਲ ਕੇ ਘੋਖਣਾ ਪਊਗਾ ਸਭ। ਆ ਜਿਹੜਾ ਇੰਨਾ ਕੰਪਲੈਕਸ ਇਸ਼ੂ ਹੈ ਵੀ ਜੇ MSP ਹੀ ਹੱਲ ਹੁੰਦੀ, MSP ਤਾਂ ਮੇਰੇ ਤੇ ਲਾਗੂ ਨਹੀਂ ਹੁੰਦੀ ਸਰ, ਮੇਰੇ ਤਾਂ ਉੱਥੇ ਝੋਨਾ ਹੁੰਦਾ ਹੀ ਨਹੀਂ, ਮੇਰੇ ਤਾਂ ਪਾਣੀ ਹੈ ਨਹੀਂ, ਅਸੀਂ ਪਾਣੀ ਨੂੰ ਚੀਕਾਂ ਮਾਰੀ ਜਾਂਦੇ ਹਾਂ। MSP ਹੋਰ ਗਰੰਟੀ ਲੈ ਲਓ ਜੀ, ਮੇਰੇ ਤੋਂ ਮੈਂ ਕਿੱਥੇ ਜਾਊਂਗਾ ਜੀ? ਮੈਂ ਵੀ ਕਿਸਾਨ ਹੀ ਹਾਂ, ਛੱਡੋ ਲੀਡਰੀ ਨੂੰ। ਸਵੇਰੇ ਮੈਨੂੰ ਇਹ ਕਹਿ ਦੇਣ ਵੀ ਤੂੰ ਆਪਦਾ ਬਸਤਾ ਚੱਕ ਕੇ ਬਾਹਰ ਜਾ, ਫਿਰ ਜਾ ਕੇ ਡਿੱਗੂੰਗਾ ਤਾਂ ਕਿਸਾਨੀ ਚ ਹੀ, ਫਿਰ ਕਿੱਥੇ ਉੱਥੇ ਵਾਲੇ ਲੋਕ, ਉਹ ਉਹਨਾਂ ਦੀ ਹਰੇਕ ਖਿੱਤੇ ਦੀ ਸਮੱਸਿਆ ਅਲੱਗ-ਅਲੱਗ ਹੈ, ਹਰੇਕ ਖਿੱਤੇ ਦੀ। ਤੁਸੀਂ ਹਿੰਦੁਸਤਾਨ ਤਾਂ ਬੜਾ ਵੱਡਾ ਖਿਲਾਰਾ ਪਾ ਕੇ ਬਹਿ ਗਏ, ਪੰਜਾਬ ਦੇ ਅੰਦਰ ਦੇਖ ਲਓ, ਸਾਡੇ ਵਾਲਾ ਜਿਹੜਾ ਮਾਲਵੇ ਦਾ ਉਹ ਅਸੀਂ ਖੁੰਝ 'ਚ ਬੈਠੇ ਹਾਂ, ਸਾਡੀ ਸਮੱਸਿਆ ਹੋਰ ਹੈ, ਇੱਥੇ ਵਾਲਿਆਂ ਦੀ ਹੋਰ ਹੈ। ਹਰੇਕ ਇਲਾਕੇ ਦੀ ਸਮੱਸਿਆ ਉਸੇ ਤਰ੍ਹਾਂ ਪੰਜਾਬ ਦੀ ਕਾਸਟ ਆਫ ਪ੍ਰੋਡਕਸ਼ਨ ਹੋਰ ਹੈ, ਬਿਹਾਰ ਦੀ ਹੋਰ ਹੈ, ਕਿਤੇ ਰੇਨ ਫੈਡ ਹੈ, ਕਿਤੇ ਇਰੀਗੇਸ਼ਨ ਹੈ, ਅਸ਼ੋਰਡ ਇਰੀਗੇਸ਼ਨ ਹੈ, ਕਿਤੇ ਪੰਜਾਬ 'ਚ ਬਿਜਲੀ ਮੁਫਤ ਮਿਲ ਰਹੀ ਹੈ, ਕਿਸੇ ਕੋਲ ਬਿਜਲੀ ਹੈ ਹੀ ਨਹੀਂ। ਇੱਥੇ ਸੜਕਾਂ ਬਣੀਆਂ, ਇੱਥੇ ਮੰਡੀਆਂ ਹੈ, ਉੱਥੇ ਯੂਪੀ ਬਿਹਾਰ ਦੇ ਬਹੁਤ ਸਾਰੇ ਇਲਾਕੇ ਉਹਨਾਂ ਕੋਲ ਹੈ ਹੀ ਨਹੀਂ MSP, ਦੇ ਵੀ ਦਿਓਗੇ ਖਰੀਦਣਗੇ ਕਿਵੇਂ? ਸੋ ਇਸ ਕੰਪਲੈਕਸ ਇਸ਼ੂ ਨੂੰ ਇੰਨਾ ਕੋਈ ਇਹ ਨਹੀਂ ਵੀ ਕਹਿ ਤਾ ਜੀ MSP ਲਾ ਦਿਓ। ਇੱਕ ਮੈਂ ਹੋਰ ਗੱਲ ਸੁਣੀ, ਉਹਦੇ ਤੇ ਮੈਂ ਗੌਰ ਕੀਤਾ, ਮੈਂ ਕਿਹਾ ਤਾਂ ਚਲੋ ਬੜੀ ਬਹੁਤ ਡੂੰਘੀ ਗੱਲ ਲੈ ਕੇ ਆਏ ਹੈ, ਇਸ ਚੋਂ WTO ਚੋਂ ਕੱਢ ਦਿਓ ਜੀ, ਵਰਲਡ ਟ੍ਰੇਡ ਵਾਲੇ ਚੋਂ ਕੱਢ ਦਿਓ, ਕਹਿੰਦੇ ਇਹਦੇ ਨਾਲ ਸਾਨੂੰ ਮਾਰਨ ਲੱਗੇ ਹੈ। ਮੈਂ ਕਿਹਾ ਤਾਂ ਬਹੁਤ ਵਧੀਆ ਗੱਲ ਇਹਨਾਂ ਨੇ ਕੀਤੀ ਹੈ, ਪਰ ਬਾਸਮਤੀ ਵਾਲਿਆਂ ਨੂੰ ਪੁੱਛਿਓ ਸਾਹਿਬ, ਬਾਸਮਤੀ ਜਿਹੜੇ ਉਗਾਉਂਦੇ ਹੈ, ਝੋਨੇ ਦਾ ਛੱਡੋ, ਮੈਂ ਮਾਲਵਾ ਮਾਝਾ ਛੱਡੋ, ਮੈਂ ਝੋਨੇ ਦੇ ਅੰਦਰ ਹੀ ਜਿਹੜਾ ਕੋਈ ਬਾਸਮਤੀ ਉਗਾਉਂਦਾ ਹੈ, ਬਾਸਮਤੀ ਕਿੱਥੇ ਜਾਂਦੀ ਹੈ ਸਭ? ਸਾਰੀ ਬਾਹਰ ਜਾਂਦੀ ਹੈ।
ਬਿਲਕੁਲ।
ਹੈ ਸਵੇਰੇ ਬੰਦ ਕਰ ਦੇਣਗੇ ਸਭ। ਪਹਿਲਾਂ ਉਹ ਆਪਣੇ ਵਾਲੇ ਇਹਨਾਂ ਨੇ ਥਾਈਲੈਂਡ ਦਾ ਤਾਂ ਉੱਥੋਂ ਕਢਵਾਇਆ। ਸਾਡੇ ਪਿਊਸ਼ ਗੋਇਲ ਜੀ ਜਦੋਂ ਹੁਣ ਦੋਹਾ ਦੇ ਅੰਦਰ ਚੱਲ ਰਹੀ ਸੀਗੀ WTO ਦੀ ਕਾਨਫਰੰਸ, ਉਹਨਾਂ ਦੇ ਥਾਈਲੈਂਡ ਦੇ ਐਗਰੀਕਲਚਰ ਮਿਨਿਸਟਰ ਨੇ ਕਹਿਤਾ ਵੀ ਆ ਹਿੰਦੁਸਤਾਨ ਵਾਲੇ ਠੱਗੀ ਕਰੀ ਜਾਂਦੇ ਉਹਨਾਂ ਦਾ, ਕਿਉਂਕਿ ਉਹ ਸਭ ਤੋਂ ਵੱਡੇ ਰਾਈਸ ਐਕਸਪੋਰਟਰ ਹੈ ਸਾਹਿਬ, ਕਿ ਬੰਦ ਕਰਾਓ ਇਹਨਾਂ ਨੂੰ, ਉਹ ਤਾਂ ਕੱਢਣ ਨੂੰ ਫਿਰਦੇ ਸਨ ਕਿਉਂਕਿ ਬਾਸਮਤੀ ਆਪਣਾ ਜਿਹੜਾ ਝੋਨਾ ਹੈ, ਜਿਹੜੀ ਆ ਦੂਜੀ ਨਾਨ ਬਾਸਮਤੀ, ਉਹ ਤਾਂ ਸਾਰੀ ਆਪਾਂ ਇੱਥੇ ਹੀ ਕਰਦੇ ਹਾਂ।
ਜੀ।
ਉਹਦਾ ਐਕਸਪੋਰਟਰ ਦੇ ਜਿਹੜੇ ਰੇਟ ਫਿਕਸ ਕਰਦੇ ਆ ਵੀ ਉਹ ਬਾਹਰ ਨਾ ਤੁਰਨ ਲੱਗ ਜਾਣ ਵੀ ਇੱਥੇ ਜ਼ਰੂਰਤਮੰਦ ਹੈ। ਬਾਸਮਤੀ ਸਾਰੀ ਬਾਹਰ ਜਾਂਦੀ ਹੈ।
ਠੀਕ ਹੈ।
ਤੇ ਆਹ ਜਿਹੜੀ ਠਾਠ ਬਾਸਮਤੀ ਵਾਲੇ ਲਈ ਜਾਂਦੇ ਆ, ਉਹਨਾਂ ਦਾ ਕੀ ਬਣੂਗਾ ਸਾਹਿਬ? ਆ ਕਿਸੇ ਨੇ ਆ ਕੇ ਚਾਰ ਬੰਦੇ, ਮੈਂ ਦੇਖ ਰਿਹਾ ਸੀ ਉਸ ਦਿਨ ਜਿਹੜੀ ਉਹ ਲਾਈਨ ਉਹਦੇ 'ਚ ਬਾਹਰੋਂ ਆਏ ਬੈਠੇ ਸੀ, ਉਹਦੀਆਂ ਐਨਕਾਂ ਦੇਖ ਕੇ ਉਹਨਾਂ ਦਾ ਬੋਲਣ ਦਾ ਢੰਗ, ਮੈਂ ਕਿਹਾ ਹੈ ਤਾਂ ਕੋਈ ਪੜ੍ਹੇ ਲਿਖੇ ਫਾਰਮਰ ਹੈ, ਅਸਲ ਕਿਸਾਨੀ ਹੈ ਨਹੀਂ, ਇਹ ਤਾਂ ਕੋਈ ਇੰਟੈਲੈਕਚੁਅਲ ਫਾਰਮਰ ਹੈ। ਉਹਨਾਂ ਨੇ ਕਿਸੇ ਨੇ ਮੇਰੇ ਵਰਗੇ ਮਾਤੜ ਨੂੰ ਦੱਸਤਾ ਜੀ ਇੱਕ WTO 'ਚ ਇੱਕ ਐਂਬਰ ਬਾਕਸ ਹੁੰਦਾ, ਇੱਕ ਗ੍ਰੀਨ ਬਾਕਸ ਹੁੰਦਾ। ਸਾਹਿਬ, WTO is not just some boxes, it is a composite view ਸਾਹਿਬ।
ਹਾਂਜੀ,
ਪੂਰੇ ਹਿੰਦੁਸਤਾਨ ਦੀ ਅੱਜ ਸਾਡਾ ਐਗਰੀਕਲਚਰ ਪ੍ਰੋਡਿਊਸ ਦੀ ਜਿਹੜੀ ਐਕਸਪੋਰਟ ਮਾਰਕੀਟ ਆ, ਉਹਨੂੰ ਦੇਖਣਾ ਪਊਗਾ ਸਾਹਿਬ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
WTO ਦੇ ਵਿੱਚ ਇਕੱਲਾ ਐਕਸਪੋਰਟ, ਐਗਰੀ ਐਕਸਪੋਰਟ ਹੀ ਨਹੀਂ ਹੋ ਰਿਹਾ ਸਾਹਿਬ, ਇਹ ਉਹ ਦੂਜੇ ਐਕਸਪੋਰਟ ਹੈ, ਉਹ ਉਹਨਾਂ ਦੀ ਮੰਜੀ ਠੁੱਕ ਜਾਊਗੀ। ਇੱਕ ਪਾਸੇ ਕਹਿੰਦੇ ਸਾਡੇ ਬੰਦਿਆਂ ਨੂੰ ਇੱਥੇ ਫੈਕਟਰੀਆਂ ਲਵਾਵਾਂਗੇ, ਭੇਜੋਗੇ ਕਿੱਥੇ ਸਾਹਿਬ? WTO ਚੋਂ ਕੱਢਤਾ ਤਾਂ।
ਜਦ ਕਿ ਮੰਗ ਸਿੱਧੀ WTO change ਕਰਨ ਦੀ ਹੈ।
ਬਿਲਕੁਲ ਸਾਹਿਬ, WTO ਚ ਆਪਾਂ ਛੱਡ ਦਿਓ। ਸੋ ਕਈ ਗੱਲਾਂ ਦੇ ਵਿੱਚ ਵਜਨ ਹੈ, ਬਟ ਜਿਸ ਕਾ ਕਾਮ ਉਸੀ ਕੋ ਸਾਜੇ ਸਾਹਿਬ। ਕਿਸਾਨ ਨੂੰ ਸਭ ਤੋਂ, ਮੈਨੂੰ ਯਾਦ ਹੈ ਜਦੋਂ ਚੀਕਾਂ ਵੱਜਦੀਆਂ ਸੀ ਜੀ ਕਿਸਾਨੀ ਨੂੰ ਇਨਕਮ ਟੈਕਸ 'ਚ ਪਾਉਣ ਲੱਗੇ ਹੈ, ਉੱਥੇ ਪਤਾ ਸਭ ਤੋਂ ਵੱਡਾ ਇੱਕ ਕੀ ਇਸ਼ੂ ਜਦੋਂ ਪਾਰਲੀਮੈਂਟ 'ਚ ਬਹਿਸ ਹੋ ਰਹੀਆਂ ਸੀਗੇ ਤੇ ਉਸ ਪੁਰਾਣੇ ਸਮੇਂ ਦੇ ਅੰਦਰ ਵੀ ਕਿਸਾਨੀ ਨੂੰ, ਉਦੋਂ ਸਾਡੇ ਰਾਜਸਥਾਨ ਦੇ ਵਿਚਾਰੋਂ ਨੇ ਖੜੇ ਹੋ ਕੇ MP ਨੇ ਕਹਿੰਦਾ ਜੀ ਕਿਸਾਨੀ ਨੂੰ ਆ ਜਮਾ ਘਾਟ ਨਹੀਂ ਆਂਦੀ, ਕਿਸਾਨ ਨੂੰ ਕਿਸਾਨ ਰਹਿਣ ਦਿਓ, ਅਕਾਊਂਟੈਂਟ ਨਾ ਬਣਾਓ। ਤੇ ਮੈਂ ਕਹਿੰਦਾ ਵੀ ਸਾਰਾ ਕੰਮ ਐਵਰੀਬਾਡੀ, ਬਹੁਤ ਸਾਰੇ ਕੰਪੀਟੈਂਟ ਲੋਕ ਹੈ ਜਿਹੜੇ ਇਸ ਨੂੰ ਸਮਝਦੇ ਆ ਸਭ ਡੂੰਘਾਈ ਨਾਲ, ਪਰ ਹਰੇਕ ਬੰਦਾ ਇਸ ਨੂੰ ਘੋਖ ਸਕੇ, ਹਰੇਕ ਦੀ ਆਪਣੀ ਐਪਰੀਹੈਂਸ਼ਨ। ਬਾਸਮਤੀ ਵਾਲੇ ਦੀ ਹੋਰ ਮੰਗ ਹੈ, ਝੋਨੇ ਵਾਲੇ ਦੀ ਹੋਰ ਹੈ, ਸਾਡੀ ਕੀਨੂ ਅਸੀਂ ਅੱਜ ਉਗਾਈ ਜਾਂਦੇ ਹਾਂ, ਅਸੀਂ ਸਾਡੀ ਹੋਰ ਹੈ ਹਰੇਕ। ਬਟ ਕਿਸਾਨ ਦੀ ਇੱਕੋ ਮੰਗ ਹੈ ਵੀ ਮੇਰੀ ਆਮਦਨ ਕਿਵੇਂ ਵਧੇ।
ਜੀ।
ਉਸ ਆਮਦਨ ਵਧਣ ਨੂੰ ਲੈ ਕੇ ਇੱਕ ਪਾਸੇ ਤਾਂ ਦੂਜੇ ਦੇਖੋ, ਮੈਂ ਉਦੋਂ ਵੀ ਗੱਲ ਕੀਤੀ ਸੀ ਵੀ ਜਿੱਥੇ ਤਾਈਂ ਝੋਨੇ ਦੀ MSP ਹੈਗੀ, ਸਭ ਅੰਕੜੇ ਬੋਲਦੇ, ਸੁਨੀਲ ਜਾਖੜ ਨਹੀਂ ਬੋਲਦਾ। ਕਈ ਕਹਿ ਦਿੰਦੇ ਆ ਵੀ ਸੁਨੀਲ ਜਾਖੜ ਨੇ, ਮੈਂ ਇਹਨਾਂ ਦੇ ਕਾਂਗਰਸ ਲੀਡਰਾਂ ਦੇ ਚਸ਼ਮੇ ਬਦਲ ਲਏ ਜਾਖੜ ਨੇ। ਚਸ਼ਮੇ ਨਹੀਂ ਸਭ, ਤੁਸੀਂ ਲਾ ਕੇ ਮਾੜਾ ਮੋਟਾ ਪੜ੍ਹ ਵੀ ਲਿਆ ਕਰੋ ਕਿਤੇ ਨਾ ਕਿਤੇ। ਉਹਨਾਂ ਨੂੰ ਕਹਿ ਦਿਓ 2014 ਦੇ ਅੰਦਰ ਸਾਹਿਬ ਕਰੀਬਨ 15,500 ਕਰੋੜ ਰੁਪਈਆ ਝੋਨੇ ਦਾ MSP ਦੇ ਤੌਰ ਤੇ ਪੰਜਾਬ ਦੇ ਕਿਸਾਨਾਂ 'ਚ ਆਇਆ ਸੀਗਾ, ਮਤਲਬ ਖਰੀਦ ਹੋਈ ਸੀਗੀ 1 ਕਰੋੜ 20 ਲੱਖ ਟਨ ਇੱਥੋਂ ਝੋਨਾ ਚੱਕਿਆ ਗਿਆ ਸੀਗਾ ਪੰਜਾਬ 'ਚੋਂ 2014 'ਚ। ਆਹ ਹੁਣ ਜਿਹਦੀ ਆਹ ਫਸਲ ਖਰੀਦ ਹੋਈ ਹੈ, 1 ਕਰੋੜ 85 ਲੱਖ 88 ਹਜ਼ਾਰ ਟਨ ਝੋਨਾ ਚੱਕਿਆ ਗਿਆ। ਕਿੱਥੇ 15,000 ਕਰੋੜ ਰੁਪਈਆ, ਐਤਕੀ ਆਇਆ 40,000 ਕਰੋੜ ਰੁਪਈਆ। ਫਿਰ ਉਹਦੇ ਨਾਲ ਸਮੱਸਿਆ ਹੱਲ ਤਾਂ ਨਹੀਂ ਹੋਈ।
ਬਿਲਕੁਲ ਠੀਕ ਹੈ।
ਆਮਦਨ ਤਾਂ ਵਧੀ ਕਿ ਨਹੀਂ? ਤਿੰਨ ਗੁਣਾ ਤੋਂ ਫਾਲਤੂ ਵਧ ਗਈ ਸਾਹਿਬ। 15 ਜਾਂ ਉਹਨੂੰ 16 ਵੀ ਮੰਨ ਲਓ, 15,000 ਕੁਛ ਕਰੋੜ ਰੁਪਈਏ ਹੈ। ਇਹ ਤਾਂ ਤੁਸੀਂ 40,000 ਕਰੋੜ ਰੁਪਈਏ ਨੂੰ ਹੱਥ ਪਾ ਲਿਆ। ਬਟ ਇਸ ਕਰਕੇ ਮੇਰੀ ਇੰਨੀ ਬੇਨਤੀ ਹੈ ਸਾਰੇ ਸਾਥੀਆਂ ਨੂੰ ਵੀ ਇਹਨੂੰ ਬੈਠ ਕੇ ਘੋਖੋ ਮਸਲੇ ਨੂੰ, ਅਸਲ ਸਮੱਸਿਆ ਤਾਈਂ ਜਾਓ, ਇਹਦਾ ਕਿਵੇਂ ਹੱਲ ਹੋਊਗਾ। MSP is not a cure. ਉਹ ਪਹਿਲਾਂ ਪੁਰਾਣੇ ਟਾਈਮ 'ਚ ਹੁੰਦਾ ਸੀ ਨਾ ਪੈਨਸਲੀਨ ਨਾਲ ਟੀਕਾ, ਜਿਹੜੀ ਬਿਮਾਰੀ ਪੈਨਸਲੀਨ ਠੋਕ ਹੁਣ ਆਹ ਬੜੀ ਕੰਪਲੈਕਸ ਇਸ਼ੂ ਹੈ।
ਪੈਨਸਲੀਨ ਠੋਕ ਦਿੰਦੇ ਸੀ।
ਐ ਨਹੀਂ ਵੀ ਮੈਂ, ਹੋ ਸਕਦਾ ਮੈਨੂੰ ਯੋਗਾ ਕਰਨੀ ਆਂਦੀ ਹੋਵੇ, ਪਰ ਮੈਂ ਕੈਂਸਰ ਦਾ ਇਲਾਜ ਨਹੀਂ ਕਰ ਸਕਦਾ ਸਾਹਿਬ। ਅਸੀਂ ਖੇਤੀ ਕਰਦੇ ਹਾਂ, ਮੈਨੂੰ ਫਸਲ ਉਗਾਉਣ 'ਚ ਮਾਹਿਰ ਹੈ ਸਾਹਿਬ, ਅਸੀਂ ਪੰਜਾਬ ਦਾ ਕਿਸਾਨ ਮਾਹਿਰ ਹੈ, ਪਰ ਉਹ ਕਿਸਾਨ ਕਹੇ ਵੀ ਮੈਂ ਆਪਦੀ ਸਮੱਸਿਆ ਦੇ ਹੱਲ ਭਾਲ ਦੂੰਗਾ, ਇਹਦੇ ਵਾਸਤੇ ਸਾਰਿਆਂ ਨੂੰ ਬੈਠ ਕੇ ਕਿਸਾਨ ਲੀਡਰਸ ਉਸ 'ਚ ਬੈਠਣ, ਖੁੱਲੇ ਦਿਮਾਗ ਨਾਲ ਇਹਦਾ ਕਰਨ ਵੀ ਸਾਰੇ ਪੰਜਾਬ ਦਾ, ਹਿੰਦੁਸਤਾਨ ਦਾ ਕਿਸਾਨ ਕੰਜ਼ਿਊਮਰ ਵੀ ਤਾਂ ਹੈ ਸੀ।
ਬਿਲਕੁਲ ਹੈ।
ਆਪਾਂ ਨੂੰ ਆ ਜਿਹੜਾ ਅੱਜ ਭਗਵੰਤ ਮਾਨ ਜੀ ਵੰਡਦੇ ਫਿਰਦੇ ਆ, ਮੈਂ ਰਾਸ਼ਨ ਘਰੇ ਲੈ ਕੇ ਆ ਗਿਆ, ਕਿਹਦਾ ਸਾਹਿਬ ਰਾਸ਼ਨ ਕਿਹਨੇ ਦਿੱਤਾ ਹੈ? ਕਿਉਂਕਿ ਸੈਂਟਰਲ ਗਵਰਨਮੈਂਟ ਖਰੀਦਦੀ ਹੈ, ਉਹ 40,000 ਕਰੋੜ ਰੁਪਏ ਦਾ ਖਰੀਦ ਤਾਂ ਲਿਆ, ਪਰ ਉਹਦਾ ਕਾਰਨ ਕੀ? ਸੁਪਰੀਮ ਕੋਰਟ ਨੇ ਕਹਿਤਾ ਚੂਹੇ ਖਾਈ ਜਾਂਦੇ, ਖਰਾਬ ਹੋਈ ਜਾਂਦੀ ਹੈ ਕਣਕ, ਵੰਡੋ। ਆ ਵੰਡੀ ਜਾਂਦੇ, ਉਹਦੇ ਤੇ ਭਗਵੰਤ ਮਾਨ ਜੀ ਨੇ ਫੋਟੋ ਲਾ ਲਈ। ਕਹਿ ਤਾਂ ਦਿਓ ਵੀ ਆ ਉੱਥੋਂ ਮੋਦੀ ਸਾਹਿਬ ਨੇ ਭੇਜੀ ਹੈ ਸੈਂਟਰ ਗਵਰਨਮੈਂਟ ਦੀ, ਉਹ 40,000 ਕਰੋੜ ਰੁਪਏ, ਤੁਹਾਨੂੰ 1000 ਕਰੋੜ ਰੁਪਏ ਦੇ ਤੇ ਉਹਦੇ ਲੋੜ ਹੈ ਨਹੀਂ, ਪਰ ਆਹ ਵੰਡ ਰਹੇ ਗਰੀਬਾਂ ਨੂੰ, ਘੱਟੋ ਘੱਟ ਗਰੀਬਾਂ ਦਾ ਫਾਇਦਾ ਹੋਵੇ। ਇਸ ਕਰਕੇ ਉਹ ਜਿਹੜਾ ਕਿਸਾਨੀ ਦਾ ਮਾਲ ਹੈ ਉਹ ਵੀ ਵਾਪਸ ਆ ਰਿਹਾ ਸਾਹਿਬ, ਕਿਸਾਨ ਕੋਲ ਹੀ ਆ ਰਿਹਾ। ਤੇ ਹਰੇਕ ਬੰਦਾ ਜਦੋਂ ਕਿਸਾਨ ਕਹਿੰਦੇ ਆ ਸਾਹਿਬ, ਉਹਦਾ ਇੱਕ ਐਂਡ ਕਰਕੇ ਪਾ ਦਿੰਦੇ ਆ ਕਿਸਾਨ ਔਰ ਮਜ਼ਦੂਰ। ਅੰਕੜੇ ਕਢਾਇਓ ਸੋਢੀ ਸਾਹਿਬ, ਆਹ ਕੋਈ ਫੋਰਮ ਹੈ ਨਹੀਂ ਜਿੱਥੇ ਮੈਂ ਬੈਠ ਕੇ ਗੱਲ ਕਰਾਂ।
ਜੀ।
ਜਿਹੜੇ ਬਾਰਡਰ ਤੇ ਸਾਰੇ ਬੈਠੇ ਆ, ਪੰਜਾਬ ਦੇ ਸਾਰੇ ਅੰਕੜੇ ਕੱਢ ਕੇ ਦੇਖ ਲਓ, ਪੰਜਾਬ ਦੇ ਅੰਦਰ ਛੋਟਾ ਕਿਸਾਨ 1 ਏਕੜ ਵਾਲਾ, 2 ਏਕੜ ਵਾਲਾ ਕਿਸਾਨ ਕਿੰਨਾ ਹੈ? 80-90% ਉਹਨੂੰ ਹੱਥ ਪਾਊਗਾ ਸਾਹਿਬ। ਉਹਨੂੰ ਅਗਰ ਜੇ ਤੁਸੀਂ MSP guarantee ਵੀ ਕਰਦੇ ਹੋਗੇ, ਉਹ ਕਹਿੰਦਾ ਨਾ ਕੀ ਨਾਗ ਕੀ ਪਾ ਕੇ ਤਾਂ ਨਹਾਊਗਾ, ਕੀ ਨਿਚੋੜੂਗਾ, ਕੀ ਸਭ ਉਹਨੂੰ ਕੀ ਹੋ ਜਾਊਗਾ?
ਬਿਲਕੁਲ ਠੀਕ ਗੱਲ ਹੈ।
ਉਹਦੇ ਨਾਲ ਬੱਚਾ ਪੜ੍ਹ ਲੂਗਾ, ਉਹਦਾ ਬੱਚਾ ਮੈਡੀਕਲ 'ਚ ਜਾਂਦਾ ਰਹੂਗਾ। ਇਸ ਕਰਕੇ ਉਹਦੀ ਆਮਦਨ ਵਾਸਤੇ ਐਨੀਮਲ ਹਸਬੈਂਡਰੀ ਹੈ, ਫਿਸ਼ਰੀ ਹੈ, ਡੇਅਰੀ ਹੈ, ਉਹ ਸਾਰਾ ਇਹਨੂੰ ਆਮਦਨ ਵਧਾਉਣ ਦੀ ਸੋਚੋ ਸਾਹਿਬ।
ਬੜੇ ਸਾਰੇ ਸਹਾਇਕ ਕਿੱਤੇ ਹੈਗੇ ਆ। ਹਾਂ, ਬਿਲਕੁਲ ਠੀਕ ਹੈ।
MSP ਤੇ ਜਿਵੇਂ ਰਿਕਾਰਡ ਫਸ ਜਾਂਦਾ ਨਹੀਂ, ਸਾਡਾ ਰਿਕਾਰਡ ਫਸ ਗਿਆ ਵੀ ਅਸੀਂ MSP ਲੈ ਕੇ, MSP ਨਾਲ ਸਾਰੇ ਮਸਲੇ ਹੱਲ ਹੁੰਦੇ, ਮੈਂ ਨਾਲ ਆ ਤੁਹਾਡੇ, ਪਰ ਬੈਠ ਕੇ ਘੋਖ ਲਓ ਸਾਹਿਬ।